ਤੇ ਇਹਨੂੰ ਹਾਸੇ 'ਚ ਨਹੀਂ ਲੈਣਾ, ਗੱਲ ਸੀਰੀਅਸ ਹੈ ਇਹ, ਐਕਚੁਅਲੀ ਗੰਭੀਰ ਗੱਲ ਹੈ ਇਹ।
ਗੰਭੀਰ
ਗੰਭੀਰ ਗੱਲ ਇਹ ਆ ਵੀ ਅੱਜ ਕੱਲ੍ਹ ਇਦਾਂ ਦੇ ਹਾਲਾਤ ਬਣ ਗਏ ਆ, ਕੁੜੀ ਵਾਲੇ ਜਦੋਂ ਨਵੇਂ ਸ਼ਹਿਰ ਆਉਂਦੇ ਆ ਨਾ ਮੁੰਡਾ ਦੇਖਣ, ਤਾਂ ਉਹ ਜਦੋਂ ਰੇਲਵੇ ਰੋਡ ਤੇ ਲੰਘਦੇ ਤਾਂ ਉਹ ਰਿਸ਼ਤੇ ਨੂੰ ਨਾ ਕਰ ਦਿੰਦੇ ਆ। ਹਾਲਾਤ ਇਦਾਂ ਦੇ ਕਰ ਦਿੱਤੇ ਆ ਨਵੇਂ ਸ਼ਹਿਰ ਦੇ, ਆਹ ਹਾਲਾਤ ਬਣਾਤੇ ਆ। ਕਹਿਣ ਨੂੰ ਨਵਾਂ ਸ਼ਹਿਰ ਆ, ਜਦੋਂ ਨਵਾਂ ਸ਼ਹਿਰ 'ਚ ਐਂਟਰ ਹੁੰਦੇ ਆ, ਉਹ ਕਹਿੰਦੇ ਨਵਾਂ ਸ਼ਹਿਰ ਨਹੀਂ ਵਿਆਹ ਕਰਨਾ ਅਸੀਂ।
ਰੋਡ ਬਹੁਤ ਟੁੱਟੇ ਆ,
ਰੋਡ ਬਹੁਤ ਰੋਡ ਤੇ ਟੁੱਟੇ ਟੁੱਟੇ, ਕਹਿੰਦੇ ਬੰਦੇ ਵੀ ਸਾਰੇ ਟੁੱਟੇ ਹੀ ਆ ਬਣੇ ਬਣੇ। ਪੋਲਿਟਿਕਸ ਬਹੁਤ ਚੱਲਦੀ ਇੱਥੇ।
ਕਹਿੰਦੇ ਰਗਾ ਜਾਮ ਹੋਈਆਂ।
ਸਾਹਿਬ ਦਾ ਕਹਿਣਾ ਹੈ ਹੁਣ ਜਿਹੜੇ ਕੁਆਰੇ ਆ ਨਵੇਂ ਸ਼ਹਿਰ ਦੇ, ਉਹ ਅਲਰਟ ਹੋ ਜਾਣ ਕਿ ਕੁੜੀਆਂ ਨਹੀਂ ਮਿਲਣੀਆਂ, ਰੇਲਵਾ ਰੋਡ ਬਣਵਾ ਲਓ ਨਾਲ ਨਾਲ।
ਇਹਦਾ ਮਤਲਬ ਪ੍ਰੋਟੈਸਟ ਚ ਅਗਲੀ ਵਾਰ ਛੜੇ ਜ਼ਿਆਦਾ ਆਣ।
ਬਿਲਕੁਲ, ਛੜੇ ਅਸੀਂ ਲਿਆਵਾਂਗੇ, ਵੀ ਵਿਆਹ ਕਰਾਣੇ ਤਾਂ ਨਾਲ ਸਾਡੇ ਸੰਘਰਸ਼ ਦੇ ਨਾਲ ਚੱਲੋ।
ਨੀਵਾਂ ਸ਼ਹਿਰ ਰੱਖਦੇ ਹੁਣ, ਨੀਵਾਂ ਸ਼ਹਿਰ ਰੱਖਦੇ ਨਵਾਂ ਸ਼ਹਿਰ ਦਾ।
ਡਾਊਨ ਟਾਊਨ ਹੈ ਜੀ, down town, down town, down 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 town. ਇਹ ਕੱਲਾ ਡਾਊਨ ਟਾਊਨ ਨਹੀਂ, down town down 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 town ਹੈ।
ਚਲੋ ਚਲੋ, ਜਿੰਨੀ ਗੱਲ ਮੇਰੇ ਪੱਲੇ ਪਈ ਆ ਕਿ ਗਵਾਂਢੀਆਂ ਦੇ ਘਰ ਲੜਾਈ ਆ, ਇੱਟਾਂ ਸਾਡੇ ਸਿਰ 'ਚ ਵੱਜ ਰਹੀਆਂ, ਇਹ ਗੱਲ ਸਮਝ ਪਈ ਆ।